ਜੱਟ ਪੁਣੇ ਵਾਲਾ ਕਿੱਲਾ ਨਾ ਕੱਢ ਕੇ ਗੱਲ ਸੁਣਿਓ, ਤੇ ਜੇ ਗੁਰੂ ਵਾਲੇ ਹੋਏ ਤਾਂ ਸ਼ੇਅਰ ਤੁਸੀਂ ਆਪੇ ਕਰ ਦਿਓਗੇ, ਕਿਉਂਕਿ ਗੱਲ ਮੈਂ ਅੱਜ ਗੁਰੂ ਦੀ ਕਰਨ ਲੱਗਿਆ, ਉਹ ਵੀ ਨਾਨਕ ਪਾਤਸ਼ਾਹ ਦੀ। ਨਾਨਕ ਪਾਤਸ਼ਾਹ ਨੇ ਸਾਨੂੰ ਕਿਹਾ ਸੀ ਕਿ ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਜਿੱਥੇ ਕੀ ਆ ਨੀਚਾਂ ਦੀ ਅਸੀਂ ਬਾਂਹ ਫੜਦੇ ਆ। ਨੀਚ ਕੌਣ, ਕਿਹਨਾਂ ਨੂੰ ਕਿਹਾ ਜਾਂਦਾ ਸੀ ਪੁਰਾਣੇ ਟਾਈਮ ਦੇ ਵਿੱਚ? ਦਲਿਤ ਵਰਗ ਨੂੰ ਕਿਹਾ ਜਾਂਦਾ ਸੀ। ਤੇ ਦਲਿਤ ਕੌਣ ਸੀ? ਦਲਿਤ ਉਹ ਸੀ ਜਿਹੜੇ ਕੀ ਆ ਸਮਾਜ ਨਾਲੋਂ ਕੱਟੇ ਹੋਏ ਲੋਕ ਸੀ, ਜਿਨ੍ਹਾਂ ਨੂੰ ਕੀ ਆ ਜੇ ਅਸੀਂ ਅੱਜ ਕੀ ਆ ਦੇਖੀਏ ਨਾ ਗੂਗਲ ਤੇ ਸਰਚ ਮਾਰ ਕੇ ਤਾਂ ਲਿਖਿਆ ਕੀ ਹੁੰਦਾ? ਗੰਦਗੀ ਸਾਫ਼ ਕਰਨ ਵਾਲੇ, ਜਿਹੜੇ ਕੀ ਆ ਮਲ ਸਾੜਾ ਸਾਫ਼ ਕਰਦੇ ਆ, ਜਿਹੜੇ ਚਮੜੇ ਦਾ ਕੰਮ ਕਰਦੇ, ਜਿਹੜੇ ਮਰੇ ਪਸ਼ੂਆਂ ਨੂੰ ਕੀ ਆ ਲੇਖੇ ਲਾਉਂਦੇ ਆ, ਉਹ ਲੋਕਾਂ ਨੂੰ ਦਲਿਤ ਕਿਹਾ ਜਾਂਦਾ। ਤੇ ਉਹਨਾਂ ਲੋਕਾਂ ਦੀ ਅੱਜ ਬਾਂਹ ਫੜਨ ਦਾ ਤੁਹਾਡੇ ਕੋਲ ਇੱਕ ਮੌਕਾ। ਕਿਵੇਂ ਮੌਕਾ? ਕਿਉਂਕਿ ਅੱਜ ਕੀ ਆ ਫੈਸਲਾ ਹੋਇਆ ਸੁਪਰੀਮ ਕੋਰਟ ਦਾ। ਉਹ ਫੈਸਲੇ ਦੀ ਮੈਂ ਗੱਲ ਬਾਅਦ ਚ ਕਰਦਾ, ਪਹਿਲਾਂ ਮੈਨੂੰ ਐਂ ਦੱਸਿਓ, ਤੁਹਾਡੇ ਪਿੰਡ ਦਾ ਕੋਈ ਵੀ, ਮੈਂ ਕਹਿਣਾ ਬੌਰੀਆ ਹੋਵੇ, ਚਮਿਆਰ ਹੋਵੇ ਜਾਂ ਮਜ਼੍ਹਬੀ ਸਿੱਖ ਹੋਵੇ, ਕੋਈ ਬਾਜੀਗਰ ਹੋਵੇ, ਕੋਈ ਸੈਂਸੀ ਹੋਵੇ, ਕਿਸੇ ਵੀ ਬਰਾਦਰੀ ਜਿਹੜੀ ਐਸਸੀ ਬਰਾਦਰੀ ਦੇ ਵਿੱਚ ਆਉਂਦੇ ਆ, ਬੰਜਾਰੇ ਆ ਗਏ, ਧਾਣਕੇ ਆ ਗਏ, ਇਹਨਾਂ ਸਾਰੇ ਬਰਾਦਰੀਆਂ ਚੋਂ ਆ ਗਏ, ਜੇ ਕਿਸੇ ਬਰਾਦਰੀ ਤੁਹਾਡੇ ਪਿੰਡ 'ਚ ਜਿਹੜੀ ਹੈਗੀ ਆ, ਉਹਦਾ ਕੋਈ ਪਿਛਲੇ ਟਾਈਮ 'ਚ ਜਵਾਕ ਕੋਈ ਅਫਸਰ ਲੱਗਿਆ? ਨਹੀਂ ਲੱਗਿਆ। ਕਿਉਂ ਨਹੀਂ ਲੱਗਿਆ? ਕਿਉਂਕਿ ਉਹਨਾਂ ਦੇ ਵਿੱਚ ਵੀ ਕੀ ਆ, ਜਿਵੇਂ ਕਿਹਾ ਜਾਂਦਾ ਨਾ, ਕਹਿੰਦੇ ਆਪਦਾ ਮਾਰੂ ਸਾਵੇਂ ਸੁੱਟੂ। ਤੇ ਮੈਂ ਕਹਿਣਾ ਵੀ ਅੱਜ ਕੱਲ੍ਹ ਹਾਲਾਤ ਪੁੱਠੇ ਹੋ ਗਏ, ਕਿਉਂਕਿ ਸਮਾਜ ਪੁੱਠੇ ਰਾਹੇ ਪਿਆ ਹੋਇਆ। ਅੱਜ ਕੱਲ੍ਹ ਆਪਦੇ ਮਾਰੀ ਜਾਂਦੇ ਆ ਤੇ ਉਹਨਾਂ ਨੂੰ ਸਾਵੇਂ ਸੁੱਟਣ ਜੋਗਾ ਵੀ ਨਹੀਂ ਛੱਡਦੇ। ਅੱਜ ਸਭ ਤੋਂ ਵੱਧ ਜੇ ਜਵਾਕ ਚਿੱਟੇ ਤੇ ਲੱਗਿਆ ਤਾਂ ਇਸੇ ਕੀ ਆ, ਮੈਂ ਕਹਿਣਾ ਵੀ ਜਿਹੜੇ ਸਾਡੇ ਦਲਿਤ ਭਰਾ ਨੇ, ਉਹਨਾਂ ਦੇ ਜਵਾਕ ਸਭ ਤੋਂ ਵੱਧ ਕੀ ਆ ਚਿੱਟੇ ਮਗਰ ਲੱਗੇ ਹੋਏ ਆ, ਗਲਤ ਜਿਹੜੀਆਂ ਮੱਕੇ ਹੈਗੀਆਂ ਨੇ, ਗਲਤ ਰਾਹਾਂ ਤੇ ਤੁਰੇ ਹੋਏ ਆ। ਕਿਉਂ ਤੁਰੇ ਆ? ਉਹਦਾ ਸਭ ਤੋਂ ਵੱਡਾ ਕਾਰਨ ਇੱਕ ਆ ਕਿ ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਮਿਲਿਆ ਨਹੀਂ। ਸਾਡੇ ਵੀ ਜਦੋਂ ਹੱਕ ਨਹੀਂ ਮਿਲਦੇ, ਅਸੀਂ ਵੀ ਉਹਦੀ ਕੀ ਆ ਇਹਨਾਂ ਰਾਹਾਂ ਦੇ ਉੱਤੇ ਕੀ ਆ ਚੱਲਦੇ ਆ। ਅੱਜ ਉਹਨਾਂ ਨੂੰ ਹੱਕ ਮਿਲੇ ਕਿਉਂ ਨਹੀਂ? ਕਿਉਂਕਿ ਉਹਨਾਂ ਦਾ ਸਾਥ ਨਾ ਤਾਂ ਕਿਸਾਨਾਂ ਨੇ ਦਿੱਤਾ। ਜਿਹੜੇ ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅੱਜ ਮੈਂ ਉਹਨਾਂ ਨੂੰ ਵੀ ਸਵਾਲ ਖੜ੍ਹਾ ਕਰਦਾ ਜਿਹੜੇ ਕੀ ਆ ਕਹਿੰਦੇ ਆ, ਅੱਜ ਬਾਂਹ ਫੜਨ ਦਾ ਮੌਕਾ ਹੋਵੇ ਉਹਨਾਂ ਦਾ। ਪੰਜਾਬ ਦੇ ਵਿੱਚ ਬੱਤੀ ਪਰਸੈਂਟ ਆਬਾਦੀ ਆ ਕਿਹਨਾਂ ਦੀ? ਦਲਿਤ ਭਰਾਵਾਂ ਦੀ, ਐਸਸੀ ਕੈਟਾਗਰੀ ਦੀ। ਉਹਨਾਂ ਵਾਸਤੇ ਇੱਕ ਫੈਸਲਾ ਆਇਆ ਜਿਹੜਾ ਉਹਨਾਂ ਤੱਕ ਪਹੁੰਚਦਾ ਕਰਨਾ ਜ਼ਰੂਰੀ ਆ, ਜਿਨ੍ਹਾਂ ਲੋਕਾਂ ਵਾਸਤੇ ਉਹ ਫੈਸਲਾ ਆਇਆ। ਤੇ ਕਿੰਨਾਂ ਦੇ ਖਿਲਾਫ ਆਇਆ? ਉਹਨਾਂ ਦੇ ਆਪਦੇ ਕੀ ਆ ਜਿਹੜੇ ਉੱਚ ਵਰਗ ਨੇ, ਜਿਨ੍ਹਾਂ ਨੇ ਕੀ ਆ ਐਸਸੀ ਵਰਗ ਦੇ ਹੋ ਕੇ ਉਹਨਾਂ ਦੇ ਹੱਕ ਮਾਰੇ ਵੇ, ਉਹਨਾਂ ਦੇ ਖਿਲਾਫ ਫੈਸਲਾ ਆਇਆ। ਸੱਤ ਜੱਜਾਂ ਨੇ ਫੈਸਲਾ ਕੀਤਾ, ਛੇ ਇੱਕ ਦੇ ਨਾਲ ਫੈਸਲਾ ਆਇਆ। ਫੈਸਲਾ ਕੀ ਆਇਆ? ਉਹ ਕਹਿੰਦੇ ਕ੍ਰੀਮੀ ਲੇਅਰ ਐਸਸੀ ਕੈਟਾਗਰੀ 'ਚ ਵੀ ਬਣਾਵੇ ਤੇ ਸੂਬਾ ਸਰਕਾਰ ਨੂੰ ਅਖਤਿਆਰ ਦਿੱਤੇ। ਭਗਵੰਤ ਮਾਨ ਜੀ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਭਾਵੇਂ ਇਹ ਫੈਸਲਾ ਕੀ ਆ ਪੰਜਾਬ ਸਰਕਾਰ ਦਾ ਇੱਕ ਕੇਸ ਸੀ ਦੋ ਹਜ਼ਾਰ ਛੇ ਦੇ ਵਿੱਚ ਹੋਇਆ ਹੋਇਆ, ਦਵਿੰਦਰ ਸਿੰਘ ਵਰਸਸ ਕੀ ਆ ਸਾਡਾ ਸੂਬਾ ਸਰਕਾਰ ਸੀ, ਕਿਉਂਕਿ ਸੂਬੇ ਦੇ ਵਿੱਚ ਉਦੋਂ ਦੋ ਹਜ਼ਾਰ ਛੇ 'ਚ ਏ ਬੀ ਸੀ ਇਹਨਾਂ ਦੇ ਵਰਗ ਬਣਾ ਕੇ ਕੀ ਆ ਕੀਤਾ ਗਿਆ ਸੀ। ਏ ਵਰਗ ਦੇ ਵਿੱਚ ਕੀ ਆ ਉੱਚੇ ਵਰਗ ਜਿਹੜੇ ਸੀਗੇ ਲੋਕ ਵੱਧ ਆਮਦਨ ਵਾਲੇ ਰੱਖੇ ਸੀ, ਕੈਟਾਗਰੀਆਂ ਬਣਾਤੀਆਂ ਸੀ ਤੇ ਚੈਲੰਜ ਕੀਤਾ ਸੀ ਉਹਨੇ, ਕਹਿੰਦਾ ਵੀ ਇਹ ਬਣ ਨਹੀਂ ਸਕਦੀਆਂ।
ਤੇ ਅੱਜ ਵੀ ਚੈਲੰਜ ਕਰਨਗੇ ਤੇ ਕਰਨਗੇ ਕੌਣ? ਰੱਜੇ ਪੁੱਜੇ ਕਰਨਗੇ। ਤੇ ਜਿਹੜੇ ਭੁੱਖੇ ਨੰਗੇ ਆ, ਠੀਕ ਹੈ ਨਾ, ਜਿਹੜੇ ਅੱਜ ਵੀ ਗਰੀਬੀ ਨਾਲ ਜੂਝੀ ਜਾਂਦੇ ਆ, ਅੱਜ ਲੋੜ ਆ ਉਹਨਾਂ ਦੀ ਬਾਂਹ ਫੜਨ ਦੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜੇ ਗੁਰੂ ਵਾਲੇ ਹੈਗੇ ਹੋ ਤਾਂ ਉਹਨਾਂ ਦੇ ਹੱਕ ਦੀ ਗੱਲ ਉਹਨਾਂ ਤੱਕ ਪਹੁੰਚਦੀ ਕਰ ਦਿਓ। ਕਿੰਨਾ ਲੋਕਾਂ ਤੱਕ? ਜਿਨ੍ਹਾਂ ਦੇ ਹੱਕ ਉਹਨਾਂ ਦੇ ਆਪ ਦਾ ਭਾਈਚਾਰਾ ਜਿਹੜਾ ਉੱਪਰਲਾ ਵਰਗ ਆ ਉਹ ਖਾ ਰਿਹਾ ਸੀ। ਹੁਣ ਫੈਸਲਾ ਹੈ ਕਿ ਸੂਬਾ ਸਰਕਾਰ ਉਹਨਾਂ ਦੀ ਕੀ ਹੈ ਕੈਟਾਗਰੀਆਂ ਅੱਗੇ ਬਣਾ ਸਕਦੀ ਹੈ। ਐਸਸੀ ਦੇ ਵਿੱਚ ਵੀ ਸਾਰੇ ਵਰਗਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲੇ ਵੇ। ਬੜੇ ਵਰਗ ਕੀ ਆ, ਅਲੱਗ-ਅਲੱਗ ਕੀ ਆ ਉਹਨਾਂ ਦੀ ਪਰਸੈਂਟੇਜ ਆ। ਹੁਣ ਮਜ਼੍ਹਬੀ ਸਿੱਖ ਸਾਡੇ ਦਸ ਪਰਸੈਂਟ ਪਾਏ ਜਾਂਦੇ ਆ, ਠੀਕ ਹੈ। ਜਿਹੜੀ ਮੰਗੇ ਜੇ ਕੀ ਆ ਸਾਡੇ ਚਮਿਆਰ ਭਾਈਚਾਰਾ ਹੈਗਾ, ਉਹਨਾਂ ਦੀ ਕੀ ਆ ਲਗਭਗ ਤੇਰਾਂ ਪੁਆਇੰਟ ਇੱਕ ਪਰਸੈਂਟ ਪਾਈ ਜਾਂਦੀ ਆ। ਤੇ ਬਾਕੀ ਜਿਹੜੇ ਆ ਜਾਂਦੇ ਆ ਥੋੜੀ ਗਿਣਤੀ 'ਚ ਰਹਿ ਜਾਂਦੇ ਆ, ਬੌਰੀਏ ਸਿੱਖ ਆ ਜਾਂਦੇ ਆ ਜਾਂ ਹੋਰ ਬਾਜੀਗਰ ਆ ਜਾਂਦੇ ਆ, ਇੱਕ ਪਰਸੈਂਟ ਸਮਥਿੰਗ ਆ। ਟੋਟਲ ਬੱਤੀ ਪਰਸੈਂਟ ਦੇ ਕਰੀਬ ਇਹਨਾਂ ਦੀ ਸਾਡੇ ਪੰਜਾਬ 'ਚ ਆਬਾਦੀ ਆ, ਇਕੱਤੀ ਪੁਆਇੰਟ ਨੌ ਪਰਸੈਂਟ ਆ ਜੇ ਐਕੂਰੇਟ ਅਸੀਂ ਕੀ ਆ ਜੇ ਇਹਨਾਂ ਦੀ ਗਿਣਤੀ ਕੱਢਣੀ ਹੋਵੇ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਇਹਨਾਂ ਤੱਕ ਇਹ ਗੱਲ ਪਹੁੰਚਦੀ ਕਰਨੀ ਜ਼ਰੂਰੀ ਆ ਤਾਂ ਕਿ ਅਸੀਂ ਗੁਰੂ ਦੇ ਸਕੇ ਹੋ ਸਕੀਏ। ਸਾਡੇ ਗੁਰੂ ਨੇ ਤਾਂ ਹੀ ਕਿਹਾ, ਪਰ ਅਸੀਂ ਕੀ ਕਰਦੇ ਆ, ਅਸੀਂ ਇਹਨਾਂ ਦੇ ਗੁਰੂ ਘਰਾਂ ਦੇ ਵਿੱਚ ਵੀ ਸਾਡੇ ਤਾਂ ਸਭ ਤੋਂ ਵੱਡੀ ਗੱਲ ਇਹ ਆ, ਪੰਜਾਬ ਦੇ ਵਿੱਚ ਜਿੱਥੇ ਗੁਰਾਂ ਦਾ ਫਲਸਫਾ ਗੁਰਾਂ ਦੇ ਨਾਂ ਤੇ ਵਸਦਾ ਜਿਹੜਾ, ਉੱਥੇ ਵੀ ਕੀ ਆ ਜਾਤਾਂ ਦੇ ਧਰਮਾਂ ਦੇ ਆਧਾਰ ਤੇ ਗੁਰੂ ਘਰ ਬਣਾ, ਜਾਤਾਂ ਦੇ ਆਧਾਰ ਤੇ ਗੁਰੂ ਘਰ ਬਣੇ ਹੋਏ ਆ। ਯਾਰ ਸ਼ਰਮ ਵਾਲੀ ਗੱਲ ਆ। ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹ ਵਰਗ ਅੱਜ ਤੱਕ ਬਰਾਬਰ ਆ ਜਾਣਾ ਚਾਹੀਦਾ ਸੀ, ਭਾਵੇਂ ਉੱਨੀ ਸੌ ਸੱਠ ਦੇ ਵਿੱਚ ਉੱਨੀ ਸੌ ਸੱਠ ਤੱਕ ਇਹ ਕਾਨੂੰਨ ਬਣਾਇਆ ਗਿਆ ਸੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਸੱਠ ਤੱਕ ਸਾਰੇ ਬਰਾਬਰ ਆ ਜਾਣਗੇ, ਵੋਟ ਰਾਜ ਆ, ਤੇ ਨਾ ਹੀ ਇਹਨਾਂ ਨੂੰ ਬਰਾਬਰ ਆਉਣ ਦਿੱਤਾ। ਤੇ ਆਉਣ ਕਿਹਨਾਂ ਨੇ ਨਹੀਂ ਦਿੱਤਾ? ਇਹਨਾਂ ਦੇ ਆਪਦੇ ਭਾਈਚਾਰੇ ਨੇ ਨਹੀਂ ਆਉਣ ਦਿੱਤਾ। ਉਹਦੇ ਜ਼ਿੰਮੇਵਾਰ ਕੋਈ ਵੀ ਜਨਰਲ ਵਰਗ ਨਹੀਂ ਹੈ, ਬਲਕਿ ਐਸਸੀ ਵਰਗ 'ਚ ਜਿਹੜੇ ਲੋਕ ਇਹਰਾ ਉੱਪਰ ਉੱਠ ਖੜੇ ਨਾ, ਉਹਨਾਂ ਲੋਕਾਂ ਨੇ ਉਹਨਾਂ ਦਾ ਹੱਕ ਖਾਧਾ। ਅੱਜ ਮੈਨੂੰ ਐਂ ਦੱਸ ਦਿਓ, ਤੁਹਾਡੇ ਪਿੰਡ ਦੇ ਵਿੱਚ ਵੀ ਇਹ ਕੀ ਇੱਕ ਚੱਕਰਵਿਊ 'ਚ ਫਸੇ ਹੋਏ ਆ, ਜਿਵੇਂ ਆਪਾਂ ਵੀ ਫਸੇ ਹੋਏ ਆ, ਸਾਰੇ ਵਰਗ ਫਸੇ ਹੋਏ ਆ। ਐਸਸੀ ਵਰਗ ਕਿਵੇਂ ਫਸਿਆ? ਅੱਜ ਜਿਹਦਾ ਪੁੱਤ ਕੀ ਆ, ਮੈਂ ਕਹਿਣਾ ਜਿਹੜਾ ਸੀਰੀ ਆ ਉਹਦਾ ਪੁੱਤ ਅੱਜ ਸੀਰੀ ਰਲੂਗਾ, ਜਿਹੜਾ ਦਿਹਾੜੀ ਕਰੂ ਪੁੱਤ ਦਿਹਾੜੀ ਕਰੂ, ਜਿਹੜਾ ਕੀ ਆ ਪਿਓ ਮਾਂ ਪਿਓ ਬੀ ਜਾਂ ਸੀ ਮੈਂ ਕਿ ਕੈਟਾਗਰੀ ਦੇ ਵਿੱਚ ਜੌਬ ਕਰਦਾ ਤਾਂ ਉਹਦਾ ਪੁੱਤ ਵੀ ਕੀ ਆ ਬੀ ਜਾਂ ਸੀ ਦੇ ਵਿੱਚ ਜਾਂ ਡੀ ਦੇ ਵਿੱਚ ਕੰਮ ਕਰੂ। ਤੇ ਜਿਹਦਾ ਪਿਓ ਐਸਸੀ ਵਰਗ ਦਾ ਫਾਇਦਾ ਲੈ ਕੇ ਏ ਵਰਗ 'ਚ ਵਗ ਗਿਆ ਨਾ, ਉਸੇ ਦਾ ਪੁੱਤ ਹੀ ਅੱਜ ਆਈਏਐਸ ਬਣਦਾ, ਆਈਪੀਐਸ ਬਣਦਾ, ਹੋਰ ਦਾ ਨਹੀਂ ਬਣਦਾ। ਅੱਜ ਲੋੜ ਕੀ ਸੀ? ਅੱਜ ਇਹਨਾਂ ਦੇ ਵਿੱਚੋਂ ਵੀ ਕਰੀਮੀ ਲੇਅਰ ਨੂੰ ਪਾਸੇ ਕਰਨ ਦੀ ਸੀ। ਕਰੀਮੀ ਲੇਅਰ ਕਿਹੜੀ ਹੈ? ਜਿਹੜੀ ਮਲਾਈ ਖਾ ਚੁੱਕੀ ਆ। ਇੱਕ ਵਾਰ ਬੰਦਾ ਫਾਇਦਾ ਲੈ ਚੁੱਕਿਆ, ਉਹਦਾ ਉਹਦਾ ਪਰਿਵਾਰ ਵੀ ਉਸੇ ਰਾਹਾਂ ਤੇ ਚੱਲਦਾ, ਉਹਦੇ ਪੁੱਤ ਪੋਤਰੇ ਗਾਹਾਂ ਫਾਇਦਾ ਲੈਂਦੇ ਆ। ਤੇ ਮੈਂ ਜਿੰਨੇ ਕੁ ਲੋਕਾਂ ਨੂੰ ਜਾਣਦਾ, ਪਿਛਲੇ ਟਾਈਮਾਂ 'ਚ ਜਿੰਨੇ ਕੁ ਭਰਤੀ ਹੋਏ ਆ, ਸਾਰੇ ਮੁਲਾਜ਼ਮਾਂ ਦੇ ਤਬਕੇ ਦੇ ਕੀ ਆ ਜਵਾਕ ਭਰਤੀ ਹੋਏ ਆ। ਸਾਡੇ ਪਿੰਡ ਦਾ ਕੋਈ ਦਿਹਾੜੀਦਾਰ ਦਾ ਜਵਾਕ ਮੈਂ ਭਰਤੀ ਹੁੰਦਾ ਨਹੀਂ ਦੇਖਿਆ। ਇਸ ਕਰਕੇ ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਆ, ਲਾਮਬੰਦ ਕਰਨਾ ਜ਼ਰੂਰੀ ਆ। ਕਿਸਾਨ ਆਗੂਆਂ ਨੂੰ ਵੀ ਕਹਿਣਾ, ਜਿਹੜੇ ਕਿਸਾਨ ਮਜ਼ਦੂਰ ਏਕਤਾ ਦਾ ਜਿੰਦਾਬਾਦ ਦਾ ਨਾਅਰਾ ਲਵਾਉਣੇ ਹੁੰਦੇ ਹੋ ਨਾ, ਅੱਜ ਲੋੜ ਆ ਉਹਨਾਂ ਮਜ਼ਦੂਰਾਂ ਤੱਕ ਉਹ ਗੱਲ ਪਹੁੰਚਦਾ ਕਰਨ ਦੀ। ਬੇਸ਼ੱਕ ਉਹ ਵਰਗ ਹੁਣ ਕੀ ਆ ਰੌਲਾ ਵੀ ਪਾਊਗਾ ਜਿਨ੍ਹਾਂ ਨੇ ਮਲਾਈਆਂ ਖਾਧੀਆਂ ਨੇ, ਕਿਉਂਕਿ ਉਹਨਾਂ ਦੇ ਪੁੱਤ ਪੋਤਰੇ ਜਿਹੜੇ ਆ ਉਹਨਾਂ ਨੇ ਵੀ ਗਾਹਾਂ ਫਾਇਦੇ ਲੈਣੇ ਆ, ਉਹਨਾਂ ਨੇ ਵੀ ਉੱਚ ਪੋਸਟਾਂ ਲੈਣੀਆਂ ਨੇ, ਵੱਡੇ ਅਹੁਦਿਆਂ ਤੇ ਜਾਣਾ। ਪਰ ਜੇ ਕਾਨੂੰਨ ਸਹੀ ਢੰਗ ਨਾਲ ਭਗਵੰਤ ਮਾਨ ਜੀ ਲਾਗੂ ਕਰ ਦਿੰਦੇ ਹੋ, ਮੈਂ ਕਹਿਣਾ ਤੁਹਾਨੂੰ ਪੁੰਨ ਲੱਗੂਗਾ। ਤੇ ਬਾਬੇ ਨਾਨਕ ਦਾ ਫਲਸਫਾ, ਜਿਵੇਂ ਤੁਹਾਨੂੰ ਕਹਿਣਾ ਇਹ ਪੋਸਟ ਨੂੰ ਸ਼ੇਅਰ ਕਰਕੇ ਵੀ ਅਸੀਂ ਬਾਬੇ ਨਾਨਕ ਦੇ ਫਲਸਫੇ ਦੀ ਉਹਨਾਂ ਦੀ ਬਾਂਹ ਫੜ ਸਕਦੇ ਹਾਂ।
ਠੀਕ ਹੈ। ਇਹ ਲੋਕ ਉਹ ਨੇ ਯਾਰ ਜਿਨ੍ਹਾਂ ਨੇ ਕੀ ਆ ਸਾਡੇ ਘਰਾਂ 'ਚ ਸਫਾਈ, ਅਸੀਂ ਕੀ ਆ ਗੰਦ ਪਾਉਣ ਵਾਲੇ ਆ, ਅਸਲ 'ਚ ਸਫਾਈ ਕਰਨ ਵਾਲੇ ਲੋਕ ਜਿਹੜੇ ਹੈਗੇ ਆ, ਠੀਕ ਹੈ। ਇਹਦੇ ਵਿੱਚ ਸਾਰੀਆਂ ਬਰਾਦਰੀਆਂ ਕੀ ਆ ਜਾਂਦੀਆਂ, ਸਿਕਲੀਗਰ ਵੀ ਆ ਜਾਂਦੇ ਆ, ਧਾਣਕੇ ਵੀ ਆ ਜਾਂਦੇ ਆ, ਬੌਰੀਏ ਸਿੱਖ ਆ ਜਾਂਦੇ ਆ, ਚਮਾਰ ਆ ਜਾਂਦੇ ਆ, ਜਿੰਨੇ ਵੀ ਆ ਮਾਕੇ ਹੈਗੇ ਆ, ਠੀਕ ਹੈ ਨਾ, ਉਹ ਸਾਰੇ ਵਰਗ ਇਹਦੇ ਵਿੱਚ ਆ ਜਾਂਦੇ ਆ। ਉਹਨਾਂ ਸਾਰੇ ਵਰਗਾਂ ਨੂੰ ਅੱਜ ਲੋੜ ਆ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨ ਦੀ, ਤੇ ਉਹਨਾਂ ਨੂੰ ਅੱਜ ਲੋੜ ਆ ਆਪਦੇ ਲੈਵਲ ਤੇ ਲਾਮਬੰਦ ਹੋਣ ਦੀ। ਤੇ ਅੱਜ ਫਿਰ ਪੁੱਛ ਕੇ ਦੇਖੋ ਕਿਹੜੇ ਤੁਹਾਡੇ ਨਾਲ ਖੜਦੇ ਆ। ਕੱਲੇ ਨਾਅਰੇ ਮਾਰਨ ਨਾਲ ਕਿਸਾਨ ਜਥੇਬੰਦੀਆਂ ਜਿਹੜੀਆਂ ਮਜ਼ਦੂਰਾਂ ਦਾ ਨਾਂ ਲੈਂਦੀਆਂ ਨੇ, ਠੀਕ ਹੈ, ਇਸ ਤਰ੍ਹਾਂ ਤਰੀਕੇ ਨਾਲ ਨਹੀਂ ਅਸੀਂ ਮਾ ਕੇ ਇਹਨਾਂ ਲੋਕਾਂ ਨਾਲ ਕੀ ਆ ਖੜ ਸਕਦੇ ਜਾਂ ਉਹਨਾਂ ਦਾ ਸਾਥ ਦੇ ਸਕਦੇ। ਜੇ ਅਸੀਂ ਸਾਥ ਭਾਲਦੇ ਆ ਤਾਂ ਲੋੜ ਅੱਜ ਉਹਨਾਂ ਦਾ ਸਾਥ ਦੇਣ ਦੀ। ਬੜਾ ਵੱਡਾ ਕੀ ਆ ਫੈਸਲਾ ਆਇਆ ਸੁਪਰੀਮ ਕੋਰਟ ਦਾ, ਉਹਨਾਂ ਨੇ ਸਪਸ਼ਟ ਕਰਤਾ ਕਿ ਸੂਬਾ ਸਰਕਾਰ ਕੋਲੇ ਹੁਣ ਅਖਤਿਆਰ ਹੈਗਾ, ਉਹ ਕੀ ਹੈ ਐਸਸੀ ਵਰਗ ਕੀ ਹੈ ਅੱਗੇ ਉਹਦੀਆਂ ਸਬ ਕੈਟਾਗਰੀਆਂ ਬਣਾ ਸਕਦਾ ਅਲੱਗ-ਅਲੱਗ ਜਾਤਾਂ ਨੂੰ। ਉਹਨਾਂ ਦੀ ਕੀ ਹੈ ਜਿਵੇਂ ਉਹਨਾਂ ਨੂੰ ਪਹਿਲਾਂ ਫਾਇਦੇ ਜਿਵੇਂ ਸਰਕਾਰੀ ਪੋਸਟਾਂ ਦੇ ਜਾਂ ਜਿਵੇਂ ਉਹਨਾਂ ਨੂੰ ਪਹਿਲਾਂ ਬੈਨੀਫਿਟ ਮਿਲੇ ਆ, ਉਸ ਹਿਸਾਬ ਨਾਲ ਕ੍ਰੀਮੀ ਲੇਅਰ ਨੂੰ ਹਟਾ ਕੇ ਅਸਲ ਬੰਦਿਆਂ ਤੱਕ, ਅਸਲ ਲੋੜਵੰਦਾਂ ਤੱਕ ਉਹਨਾਂ ਨੂੰ ਸੀ ਸਹੂਲਤਾਂ ਪਹੁੰਚ ਸਕਣ, ਜਿਹੜੇ ਆਰਥਿਕ ਤੌਰ ਤੇ ਅਜੇ ਵੀ ਉੱਥੇ ਹੀ ਖੜੇ ਆ ਜਿੱਥੋਂ ਕੀ ਆ ਸੰਤਾਲੀ ਵੇਲੇ ਖੜੇ ਸੀ। ਅੱਜ ਲੋੜ ਆ ਉਹਨਾਂ ਨੂੰ ਅੱਗੇ ਲਿਆ ਕੇ ਲੈ ਕੇ ਆਉਣ ਦੀ, ਅਸੀਂ ਉਹਨਾਂ ਦਾ ਸਾਥ ਦੇ ਸਕਦੇ ਆ। ਤੇ ਅਸੀਂ ਜਿਹੜੇ ਕੀ ਆਪਦੇ ਆਪ ਨੂੰ ਸਿੱਖ ਕਹਾਉਣੇ ਆ, ਸਿੱਖਾਂ ਦੇ ਵਿੱਚ ਵੀ ਕੀ ਆ ਮੈਂ ਕਹਿਣਾ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਜਿਹੜਾ ਵਰਗ ਆ ਉਹ ਇਹੀ ਆ, ਬਾਬਾ ਦੀਪ ਸਿੰਘ ਵਰਗੇ ਜਿੰਨੇ ਹੋਇਆ, ਬਾਬਾ ਜੀਵਨ ਸਿੰਘ ਵਰਗੇ। ਹੁਣ ਬਾਬਾ ਜੀਵਨ ਸਿੰਘ ਵਰਗਿਆਂ ਦੇ ਕਿ ਜਦੋਂ ਬਰਸੀਆਂ ਮਨਾਈਆਂ ਜਾਂਦੀਆਂ ਤਾਂ ਆਮ ਗੁਰੂ ਘਰਾਂ 'ਚ ਕਿੰਨੇ ਕੀ ਆ ਜਨਰਲ ਵਰਗ ਦੇ ਲੋਕ ਜਾ ਕੇ ਮੱਥਾ ਟੇਕਦੇ ਆ, ਕਿੰਨੇ ਕੁ ਉੱਥੇ ਕੀ ਆ ਸ਼ਾਮਲ ਹੁੰਦੇ ਆ, ਕਿਉਂਕਿ ਸਾਡੇ ਦਿਮਾਗ 'ਚ ਜੱਟ ਪੁਣਾ ਨਹੀਂ ਜਾਂਦਾ। ਇਸ ਜੱਟਪੁਣੇ ਨੂੰ ਛੱਡਣਾ ਪਊ। ਅਸਲ ਗੁਰੂ ਦੇ ਸਿਧਾਂਤ ਤੇ ਚੱਲਣਾ ਨਾ ਤਾਂ ਮੈਂ ਕਹਿਣਾ ਵੀ ਅੱਜ ਤੱਕ ਪੰਜਾਬ ਦੇ ਵਿੱਚ ਇਹ ਕੈਟਾਗਰੀਆਂ ਬਣਨ ਦੀ ਤਾਂ ਕੋਈ ਨੌਬਤ ਹੀ ਨਹੀਂ ਰਹਿਣੀ ਸੀ। ਸਾਰੇ ਕੀ ਆ ਅਸੀਂ ਮੈਂ ਕਹਿੰਦਾ ਬਰਾਬਰ ਦੇ ਤਾਂ ਦੇ ਸਿਧਾਂਤ ਦੇ ਤੇ ਆਏ ਹੁੰਦੇ, ਰਲ ਕੇ ਕੀ ਆ ਵੰਡ ਛਕਣ ਦਾ ਸਿਧਾਂਤ ਸਾਡੇ ਗੁਰੂ ਨੇ ਦਿੱਤਾ ਸੀ। ਪਰ ਪੰਜਾਬ ਦੀ ਧਰਤੀ ਤੇ ਅੱਜ ਸਭ ਤੋਂ ਵੱਧ ਕੀ ਆ ਫਿਰਕਾ ਪ੍ਰਸਤੀ ਤੇ ਮੈਂ ਕਿ ਜਿਹੜਾ ਜਾਤਾਂ ਦਾ ਮੈਂ ਕਿ ਵਖਰੇਵਾਂ ਪਾਇਆ ਜਾਂਦਾ, ਜਾਤਾਂ ਦੇ ਨਾਂ ਤੇ ਗੁਰੂ ਘਰ ਹੀ ਬਣ ਗਏ। ਜਿਹੜੇ ਗੁਰੂ ਦਾ ਫਲਸਫਾ ਸੀ ਉਸੇ ਗੁਰੂ ਦੇ ਫਲਸਫੇ ਨੂੰ ਅਸੀਂ ਪੁੱਠਾ ਕਰਕੇ ਵਰਤ ਰਹੇ ਹਾਂ, ਨਿੱਜ ਪ੍ਰਸਤ ਲੋਕ ਵਰਤ ਰਹੇ ਆ। ਇਸ ਕਰਕੇ ਜੇ ਤੁਹਾਨੂੰ ਲੱਗਦਾ ਕਿ ਇਹ ਗੱਲ ਕੀ ਆ ਚੱਲਣੀ ਚਾਹੀਦੀ ਆ ਅੱਗੇ ਤੇ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਤੁਸੀਂ ਕੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹੋ, ਤਾਂ ਸਾਰਿਆਂ ਨੂੰ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਐਸਸੀ ਜਿਹੜੇ ਸਾਡੇ ਵੀਰ ਹੈਗੇ ਆ ਉਹ ਆਪਦੀ ਲਾਮਬੰਦੀ ਕਰਨ, ਪੰਜਾਬ ਸਰਕਾਰ ਤੋਂ ਵੀ ਕੀ ਆ ਮੰਗ ਕਰਨ ਕਿ ਇਹਨਾਂ ਦੇ ਸਾਨੂੰ ਜਿਹੜਾ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ, ਤੁਹਾਡੇ ਆਪਣੇ ਵਰਗ ਵੱਲੋਂ ਮਾਰਿਆ ਗਿਆ, ਜਿਹੜੇ ਕੁਲੀਨ ਵਰਗ ਉੱਪਰਲਾ ਤੁਹਾਡਾ ਆ ਗਿਆ, ਕਿਉਂਕਿ ਕੇਰਾਂ ਜਦੋਂ ਉੱਪਰ ਉੱਠ ਖੜਦੇ ਉਦੋਂ ਬਾਅਦ ਕੀ ਆ ਥੱਲੋਂ ਪਹੁੰਚਾ ਛਡਾ ਜਾਂਦੇ, ਤਾਹਲਿਆਂ 'ਚ ਸ਼ਾਮਲ ਹੋ ਜਾਂਦੇ ਆ। ਤੇ ਇਸੇ ਕਰਕੇ ਅੱਜ ਲੋੜ ਆ ਸਾਡੇ ਇਹਨਾਂ ਸਾਰੇ ਭਾਈਚਾਰੇ ਨੂੰ ਜਾਗਰੂਕ ਕਰਨ ਦੀ। ਤੇ ਇਸ ਗੱਲ ਨਾਲ ਜੇ ਸਹਿਮਤ ਹੈਗਾ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ ਪੰਜਾਬ 'ਚ ਪੱਚੀ ਪਰਸੈਂਟ ਐਸਸੀ ਕੈਟਾਗਰੀ ਦਾ ਕੋਟਾ ਤੇ ਬਾਰਾਂ ਪਰਸੈਂਟ ਕੀ ਹੈ ਓਬੀਸੀ ਦਾ ਕੋਟਾ। ਇਹ ਕਾਨੂੰਨ ਸਿਰਫ ਐਸਸੀ ਕੈਟਾਗਰੀ ਦੇ ਸੰਬੰਧ 'ਚ ਆਇਆ, ਬੀਸੀ ਕੈਟਾਗਰੀ ਦੇ ਸੰਬੰਧ 'ਚ ਪਹਿਲੇ ਹੀ ਕਾਨੂੰਨ ਬਣਿਆ ਹੋਇਆ। ਉਹਨਾਂ ਨੂੰ ਬਕਾਇਦਾ ਕਿਹਾ ਮਾ ਕਿ ਕਰੀਮੀ ਲੇਅਰ ਉਹਨਾਂ ਦੀ ਬਣੀ ਹੋਈ ਆ, ਇਸੇ ਕਰਕੇ ਪਿੱਛੇ ਜਿਹੇ ਇੱਕ ਆਈਏਐਸ ਅਫਸਰ ਦਾ ਵੀ ਰੌਲਾ ਇਸੇ ਕਰਕੇ ਪਿਆ ਸੀ। ਤੇ ਵੱਡੀ ਗੱਲ ਇਹ ਹੈ ਕਿ ਕਰੀਮੀ ਲੇਅਰ ਦਾ ਵੀ ਜਿਹੜਾ ਕੀ ਆ ਬਣਨਾ ਗਾ ਸਿਸਟਮ, ਉਹ ਵੀ ਇੱਕ ਕੀ ਆ ਪ੍ਰੋਪਰ ਸਹੀ ਢੰਗ ਨਾਲ ਬਣਨਾ ਚਾਹੀਦਾ, ਕਿਉਂਕਿ O B C ਦੇ ਵਿੱਚ ਕਰੀਮੀ ਲੇਅਰ ਕਿਹੜੀ ਆ, ਉਹ ਚ A category ਤੇ B category ਜੇ ਤੁਹਾਡੇ ਮਾਪਿਓ ਜੌਬ ਕਰਦੇ ਆ, A category ਦੇ ਮੁਲਾਜ਼ਮ ਗਜ਼ਟਿਡ ਅਫਸਰ ਆ ਗਏ, B category 'ਚ ਵੀ ਗਜ਼ਟਿਡ ਹੀ ਆ ਜਾਂਦੇ ਆ, ਉਹਨਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਫਾਇਦਾ ਨਹੀਂ ਲੈ ਸਕਦੇ। C ਤੇ D category ਵਾਲੇ ਮਾ ਕੇ ਫਾਇਦਾ ਲੈ ਸਕਦੇ ਆ, ਪਰ ਉਹਨਾਂ ਦੀ ਆਮਦਨ ਅੱਠ ਲੱਖ ਤੋਂ ਸਾਲਾਨਾ ਵੱਧ ਨਹੀਂ ਹੋਣੀ ਚਾਹੀਦੀ। ਪਰ ਉਹ ਵੀ ਲੋਕ ਫਾਇਦਾ ਚੱਕ ਰਹੇ ਆ ਕਿਵੇਂ? A ਤੇ B category ਵਾਲੇ ਜਿਹੜੇ ਹੁੰਦੇ, ਜੇ ਦੋ ਸਾਲ ਜਾਂ ਡੇਢ ਸਾਲ ਉਹਨਾਂ ਦਾ ਰਹਿੰਦਾ ਹਜੇ, ਆਪਦੇ ਬੱਚੇ ਕੀ ਆ ਉਹਨਾਂ ਦੇ ਜਵਾਨ ਹੋ ਜਾਂਦੇ ਆ, ਪੇਪਰ ਦੇਣ ਦੇ ਕਾਬਲ ਆ ਆਈਏਐਸ, ਆਈਪੀਐਸ ਦਾ ਜਾਂ ਹੋਰ ਅਫਸਰ ਰੈਂਕ ਦਾ, ਤਾਂ ਉਹ ਕੀ ਕਰਦੇ ਆ? ਰਿਜ਼ਾਈਨ ਕਰ ਜਾਂਦੇ ਆ। ਰਿਜ਼ਾਈਨ ਕਰਨ ਤੋਂ ਬਾਅਦ ਜਦੋਂ ਅਹੁਦੇ ਤੇ ਨਹੀਂ ਰਹਿੰਦੇ, ਜਿੰਨੀ ਪ੍ਰਾਪਰਟੀ ਬਣਾਈ ਹੋਈ ਆ ਉਹ ਆਪਦੇ ਉਸੇ ਪੁੱਤ ਦੇ ਨਾਂ ਤੇ ਕਰਾ ਦਿੰਦੇ ਆ, ਭਾਵੇਂ ਅਰਬਾਂ ਦੀ ਜਾਇਦਾਦ ਉਸ ਜਵਾਕ ਦੇ ਨਾਂ ਤੇ ਹੋਵੇ ਜਿਹਨੇ ਉਹ ਕੈਟਾਗਰੀ ਦਾ ਫਾਇਦਾ ਲੈਣਾ, ਪਰ ਉਹਦੇ ਮਾਂ-ਪਿਓ ਦੇ ਨਾਂ ਤੇ ਨਹੀਂ ਹੋਣੀ ਚਾਹੀਦੀ। ਤੇ ਉਹ ਆਪਦੇ ਉਸੇ ਪੁੱਤ ਦੇ ਨਾਂ ਤੇ ਕਰਾ ਕੇ ਉਹ ਪੁੱਤ ਨੂੰ ਪੇਪਰ ਦਵਾ ਕੇ ਉਸ ਕੈਟਾਗਰੀ ਦਾ ਫਾਇਦਾ ਚੱਕ ਸਕਦੇ ਆ। ਇਸ ਤਰੀਕੇ ਦੇ ਜਿਹੜੇ ਕੀ ਆ ਪੁੱਠੇ ਢੰਗ ਮਾ ਕੇ ਕਾਨੂੰਨ ਦੇ ਵਿੱਚ ਹੈਗੇ ਆ, ਉਹਨਾਂ ਵਿਰੁੱਧ ਵੀ ਆਵਾਜ਼ ਬੁਲੰਦ ਕਰਨੀ ਪਊ, ਤਾਂ ਕਿ ਸਹੀ ਜਿਹੜਾ ਵਰਗ ਹੈਗਾ ਸਹੀ। ਅੱਜ ਵੀ ਕੀ ਆ ਜਿਹੜੇ ਵਿਚਾਰੇ ਭੁੱਖੇ ਨੰਗੇ ਹੈਗੇ ਆ, ਅੱਜ ਭੁੱਖੇ ਨੰਗੇ ਚੁੱਪ ਨੇ ਤੇ ਰੱਜੇ ਵੀ ਅੱਜ ਰੌਲਾ ਪਾਉਣਗੇ। ਉਹਨਾਂ ਰੱਜਿਆਂ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਦੇ ਹਾਂ ਆਪਣੇ ਵੱਲੋਂ ਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਕੰਮ ਦੇ ਵਿੱਚ ਸਾਥ ਦਿਓ। ਤੇ ਜਿਨ੍ਹਾਂ ਦੇ ਕਈਆਂ ਦੇ ਨਾ ਮੈਂ ਕਿ ਚੌਥਾ ਮੈਂ ਕਿ ਕਈ ਕੋਟਾ ਕਹਿੰਦੇ ਆ, ਰਿਜ਼ਰਵੇਸ਼ਨ ਕਾਹਤੋਂ ਦਿੱਤੀ ਗਈ ਆ, ਇੱਕ ਵਾਰੀ ਸ਼ੂਦਰ ਮੂਵੀ ਦੇਖਿਓ ਤੇ ਉਹ ਮੂਵੀ ਦੇਖ ਕੇ ਤੁਹਾਨੂੰ ਹਾਲਾਤ ਪਤਾ ਲੱਗ ਜਾਣਗੇ ਕਿ ਕਿੱਥੋਂ ਉੱਠ ਕੇ ਕਿੰਨਾ ਤਸ਼ੱਦਦ ਤੇ ਕੀ ਕੁਛ ਇਹਨਾਂ ਦੇ ਬਜ਼ੁਰਗਾਂ ਨੇ, ਵੱਡ ਵਡੇਰਿਆਂ ਨੇ ਝੱਲਿਆ। ਤੇ ਜੇ ਅਜੇ ਵੀ ਕੀ ਆ ਇਹਨਾਂ ਨੂੰ ਉੱਥੇ ਮਾ ਕੇ ਅਸੀਂ ਕਰਕੇ ਰਾਜੀ ਆ। ਇੱਕ ਗੱਲ ਸੋਚਣ ਵਾਲੀ ਆ, ਇੱਕ ਪਰਸੈਂਟ ਤੋਂ ਵੱਧ ਕੀ ਓਪਰਚੁਨਿਟੀਜ਼ ਹੈ ਨਹੀਂ ਸਰਕਾਰੀ ਮਹਿਕਮੇ 'ਚ। ਇੱਕ ਪਰਸੈਂਟ ਲੋਕ ਹੀ ਆ, ਨੜਿਨਵੇਂ ਪਰਸੈਂਟ ਪ੍ਰਾਈਵੇਟ ਸੈਕਟਰ 'ਚ ਕੰਮ ਕਰਦੇ ਆ। ਉੱਥੇ ਜਿਹੜਾ ਰੱਜਿਆ ਪੁੱਜਿਆ ਸੌਖਾ ਬੰਦਾ ਹੈਗਾ, ਉਹ ਈਜ਼ੀਲੀ ਕੀ ਆ ਆਪਣਾ ਗੁਜ਼ਾਰੇ ਜੋਗਾ ਕੀ ਆ ਰੁਜ਼ਗਾਰ ਤੇ ਪੈ ਜਾਂਦਾ। ਇੱਕ ਪਰਸੈਂਟ ਕੀ ਆ ਸਰਕਾਰੀ ਨੌਕਰੀਆਂ ਦੇ, ਉਹ 'ਚ ਵੀ ਕੀ ਆ ਇਹਨਾਂ ਦਾ ਪੱਚੀ ਪਰਸੈਂਟ ਕੋਟਾ ਸਮਝ ਲਓ ਕੀ ਆ, ਪੁਆਇੰਟ ਪੱਚੀ ਪਰਸੈਂਟ ਹਿੱਸਾ ਮਿਲਦਾ ਇਹਨਾਂ ਨੂੰ। ਉਹਦੇ ਤੇ ਔਖੇ ਹੋਣ ਦੀ ਲੋੜ ਨਹੀਂ। ਜਿਹੜੇ ਬੰਦੇ ਸਰਦੇ ਵੱਜਦੇ ਹੈਗੇ ਆ ਉਹਨਾਂ ਨੂੰ ਮੈਂ ਕਿ ਬੜੇ ਚਾਂਸਸ ਹੈਗੇ ਆ। ਬਾਕੀ ਸਪੈਸ਼ਲ ਜਿਹੜਾ ਕੀ ਆ ਇਕਨੋਮਿਕ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਉਹ ਵੀ ਸਾਡੇ ਲਾਗੂ ਹੈਗੀ ਆ। ਪਰ ਮੈਂ ਕਹਿਣਾ ਵੀ ਫਾਇਦਾ ਗਲਤ ਲੋਕ ਚੱਕ ਰਹੇ ਆ, ਇਹਦੇ ਖਿਲਾਫ ਸਾਰੇ ਆਵਾਜ਼ ਬੁਲੰਦ ਕਰਿਓ ਤੇ ਉਹਨਾਂ ਭਰਾਵਾਂ ਤੱਕ ਆਵਾਜ਼ ਪਹੁੰਚਦੀ ਕਰਿਓ। ਤੇ ਬੜੀ ਕਮਾਲ ਦੀ ਗੱਲ ਆ, ਬੇਸ਼ੱਕ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੱਤ ਜੱਜਾਂ ਨੇ, ਉਹਨਾਂ 'ਚ ਵੀ ਇੱਕ ਬੰਦਾ ਉਸ ਵਰਗ ਦਾ ਸੀਗਾ ਜਿਨ੍ਹਾਂ ਦੀ ਕੀ ਆ ਮੈਂ ਕਹਿਣਾ ਪੂਰੀ ਸਟਰੈਂਥ ਜੇ ਕੱਢਣੀ ਹੋਵੇ ਮੁਲਕ ਦੇ ਵਿੱਚੋਂ ਚੌਥਾ ਹਿੱਸਾ ਲਗਭਗ ਬਣਦਾ। ਟੋਟਲ ਚੌਂਤੀ ਜੱਜਾਂ ਦੇ ਵਿੱਚੋਂ ਸਿਰਫ ਦੋ ਜੱਜ ਸੀ ਪਹਿਲਾਂ, ਹੁਣ ਇੱਕ ਜੱਜ ਨਵਾਂ ਉਹ 'ਚ ਸ਼ਾਮਲ ਕੀਤਾ, ਤਿੰਨ ਜੱਜ ਉਸ ਵਰਗ ਦੇ ਆ ਐਸਸੀ ਕੈਟਾਗਰੀ ਦੇ। ਇਸ ਕਰਕੇ ਸਾਰੇ ਮੈਂ ਕਿ ਜਿਹੜੇ ਕਿ ਐਸਸੀ ਕੈਟਾਗਰੀ ਨਾਲ ਸੰਬੰਧਿਤ ਕੀ ਆ ਵੀਰ ਹੈਗੇ ਆ। ਆਉਣ ਵਾਲੇ ਟਾਈਮ 'ਚ ਬੜੀਆਂ ਡਿਵੈਲਪਮੈਂਟਸ ਹੋਰ ਹੋਣੀਆਂ, ਕਈ ਚੀਜ਼ਾਂ ਅਜੇ ਫੈਸਲੇ 'ਚ ਹੋਰ ਨਿਕਲ ਕੇ ਆਉਣੀਆਂ ਨੇ, ਜਿਨ੍ਹਾਂ ਚੀਜ਼ਾਂ ਦੇ ਅਜੇ ਆਪ ਨੂੰ ਵੀ ਕੀ ਆ ਪ੍ਰੋਪਰ ਜਾਣਕਾਰੀ ਨਹੀਂ ਹਜੇ ਹੈਗੀ, ਉਹਦੇ ਬਾਰੇ ਵੀ ਗੱਲਾਂ ਸਾਂਝੀਆਂ ਕਰਾਂਗੇ। ਤੇ ਇਸ ਮੁੱਦੇ ਦੇ ਉੱਤੇ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਵੀ ਕਰਦੇ ਹਾਂ ਤੇ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਤੇ ਜਿਵੇਂ ਖੁਸ਼ਵੰਤ ਸਿੰਘ ਨੇ ਕਿਹਾ ਸੀ ਨਾ, ਕਹਿੰਦਾ ਕਿਸੇ ਹੋਟਲ ਦੇ ਵਿੱਚ ਖੁਸ਼ਵੰਤ ਸਿੰਘ ਖੜਾ ਸੀ ਤੇ ਸ਼ੀਸ਼ੇ ਦੇ ਕੋਲੇ ਖੜ ਕੇ ਦੇਖਿਆ ਕਿ ਉਹ ਹੋਟਲ ਫਾਈਵ ਸਟਾਰ ਹੋਟਲ ਦੇ ਮਗਰਲੇ ਪਾਸੇ ਇੱਕ ਬਸਤੀ ਸੀ ਜਿਹੜੇ ਸਾਰੇ ਸ਼ਹਿਰ ਦਾ ਗੰਦਗੀ ਸਾਫ਼ ਕਰਦੇ ਸੀਗੇ, ਤੇ ਉੱਥੇ ਕੀ ਨਾਲੀ ਦੇ ਉੱਪਰ ਬੱਚੇ ਕੀ ਆ ਟਾਇਲਟ ਬੈਠੇ ਸੀ, ਤੇ ਉਹਨਾਂ ਨੂੰ ਦੇਖ ਕੇ ਉਹ ਕਹਿੰਦਾ ਸੀ, ਕਹਿੰਦਾ ਮੇਰਾ ਜੀ ਕਰਦਾ ਵੀ ਇਹਨਾਂ ਸਾਰਿਆਂ ਨੂੰ ਬੰਬ ਨਾਲ ਉਡਾ ਦਿਆਂ।
ਤੇ ਫਿਰ ਇੱਕ ਰਾਈਟਰ ਨੇ ਉਹਦਾ ਜਵਾਬ ਦਿੱਤਾ ਸੀ, ਅਖਬਾਰ ਦੇ ਵਿੱਚ ਉਹਦਾ ਲੱਗਿਆ ਸੀਗਾ। ਉਹ ਕਹਿੰਦਾ ਵੀ ਜੇ ਕਹਿੰਦਾ ਇਹਨਾਂ ਨੂੰ ਉਡਾ ਦੇਗਾ, ਤੇਰਾ ਗੰਦ ਸਾਫ਼ ਕਰਨ ਵਾਲਾ ਕੋਈ ਨਹੀਂ ਰਹਿਣਾ। ਇਹ ਸਫਾਈ ਵਾਲੇ ਨੇ, ਗੰਦ ਵਾਲੇ ਅਸੀਂ ਆ। ਇਹਨਾਂ ਲੋਕਾਂ ਨੂੰ ਅੱਜ ਕੀ ਆ ਜਾਗਰੂਕ ਕਰਨ ਦੀ ਲੋੜ ਹੈਗੀ ਆ, ਇਹਨਾਂ ਭਰਾਵਾਂ ਦਾ ਸਾਥ ਦੇਣ ਦੀ ਲੋੜ ਆ। ਤੇ ਅਸੀਂ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਆਓ ਇਹਨਾਂ ਦਾ ਸਾਥ ਦੇਈਏ। ਬਹੁਤ ਬਹੁਤ ਧੰਨਵਾਦ।